ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਰਾਜ ਦੇ ਲੋਕਾਂ ਦੀਆਂ ਸੁਵਿਧਾਵਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਵਿਕਾਸ ਕਾਰਜ ਕਰਵਾਏ ਜਾ ਰਹੇ ਨੇ ਸੂਬੇ ਦੇ ਵਿੱਚ ਹਰ ਵਰਗ ਦੀ ਭਲਾਈ ਲਈ ਸਿਹਤ ਸਿੱਖਿਆ ਬਿਜਲੀ ਸਮੇਤ ਹੋਰ ਬੁਨਿਆਦੀ ਸਹੂਲਤਾਂ ਵਿੱਚ ਵੱਡੇ ਪੱਧਰ ਤੇ ਸੁਧਾਰ ਹੋਇਆ ਇਨ੍ਹਾਂ ਵਿਚਕਾਰ ਦਾ ਪ੍ਰਗਟਾਵਾ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਵਿਧਾਨ ਸਭਾ ਹਲਕਾ ਬਸੀ ਪਠਾਣਾ ਅਪਗ੍ਰੇਡੇਸ਼ਨ 144 ਪ੍ਰੋਜੈਕਟਾਂ ਦਾ ਨੀਂਹ ਪੱਥਰ ਰੱਖਦੇ ਹੋਏ ਰਸਮੀ ਸ਼ੁਰੂਆਤ ਕਰਨ ਦੇ ਮੌਕੇ ਦਿੱਤਾ ਹਾਂਜੀ ਸਰ ਅੱਜ ਸੜਕਾ ਦਾ ਉਦਘਾਟਨ ਕੀਤਾ ਗਿਆ ਹੈ ਕੀ ਕਹਣਾ ਜੀ ਬਿਲਕੁਲ ਜੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜਿਵੇਂ ਕਿ ਪਹਿਲਾਂ ਵੀ ਕੰਮ ਹੋ ਰਹੇ ਨੇ ਹਲਕਾ ਬਸੀ ਪਠਾਣਾ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਬਹੁਤ ਚੰਗਾ ਕੰਮ ਜਿਹੜਾ ਉਹ ਹੋ ਰਿਹਾ ਹੈ ਮੈਂ ਦੱਸਣਾ ਚਾਹੁੰਗਾ ਕਿ ਅੱਜ ਅਸੀਂ ਤਿੰਨ ਇੱਥੇ ਜਗ੍ਹਾ ਉਦਘਾਟਨ ਕਰਕੇ ਆਏ ਹਾਂ ਇੱਕ ਤਾਂ ਜਿਹੜਾ ਸਾਡੇ ਬੂਗਾ ਮਾੜੀ ਰੂੜਾ ਬਸ ਹੀ ਪਠਾਣਾ ਦਾ ਤੇ ਉਹ ਬਹੁਤ ਦੇਰ ਤੋਂ ਲੰਮਕਿਆ ਹੋਇਆ ਕਮ ਸੀਗਾ ਤੇ ਉਹ ਅੱਜ ਤਕਰੀਬਨ 32.95 ਲੱਖ ਤਕਰੀਬਨ 33 ਰੱਖੇ ਹੋ ਗਿਆ 32.95 ਲੱਖ ਦੀ ਲਗਤ ਦੇ ਨਾਲ ਉਹ ਵਾਟਨ ਕੀਤਾ ਤੇ ਉਹ ਵਧਣਾ ਸ਼ੁਰੂ ਹੋ ਗਿਆ ਉਹਦੇ ਨਾਲ ਨਾਲ ਇੱਕ ਸ਼ਮਸ਼ਾਨ ਘਾਟ ਦੀ ਸਾਈਡ ਦੀ ਬਰਮ ਹੈਗੀ ਆ ਮੁਹੱਲਾ ਸਿੰਘਪੁਰਾ ਦੇ ਵਿੱਚ ਉਹ 12 ਲੱਖ 66000 ਦੀ ਲਗਤ ਦੇ ਨਾਲ ਤਕਰੀਬਨ 13 ਰੱਖ ਨਾਲ ਅੱਜ ਸਟਾਰਟ ਕਰਕੇ ਆਏ ਆ ਇੱਕ ਇਹ ਜਿਹੜਾ ਰੋਡ ਅ ਸਰੰਦ ਬਸੀ ਰੋਡ ਆ ਸਾਡੇ ਪਿੱਛੇ ਆਫਿਸ ਦੇ ਬਾਹਰ ਤੁਸੀਂ ਦੇਖਿਆ ਹੋਊਗਾ ਉਹਦੇ ਬਰਮ ਨੇ ਜਿਹੜੇ ਵਾਲਾ ਵਾਲੇ ਉਹ ਵਾਲ ਟੂ ਵਾਲ ਸਾਰਾ ਚੱਲਣਾ ਤੇ ਉਹ 97 ਲੱਖ 66000 ਰੁਪਏ ਦੀ ਲਗਤ ਦੇ ਨਾਲ ਉਹ ਜਿਹੜਾ ਉਹਦਾ ਉਦਘਾਟਨ ਕਰਕੇ ਆਇਆ ਇਹ ਕਰੀਬ 1.5 ਕਰੋੜ ਦੇ ਕਰੀਬ ਰੁਪਿਆ 1.45 46 ਇਹਦੇ ਕਰੀਬ ਰੁਪਇਆ ਜਿਹੜਾ ਬਣ ਜਾਂਦਾ ਸੋ ਜਿਹੜਾ ਅੱਜ ਕੰਮ ਦਾ ਉਦਘਾਟਨ ਕਰਕੇ ਆਏ ਆ ਕੰਮ ਦਾ ਉਦਘਾਟਨ ਕਰਨਾ ਮੈਂ ਇਹ ਦੱਸਣਾ ਚਾਹੂਗਾ ਕਿ ਕਿਸੇ ਵੀ ਅ ਇਲਾਕੇ ਦੀ ਤੱਕੀ ਲਈ ਸੜਕਾਂ ਗਲੀਆਂ ਇਹ ਚੀਜ਼ਾਂ ਸਹੀ ਹੋਈਆਂ ਬਹੁਤ ਜ਼ਰੂਰੀ ਨੇ ਜਿੱਥੇ ਪੂਰੇ ਮੇਰੇ ਹੜਕੇ ਦੇ ਵਿੱਚ ਸੜਕਾਂ ਦਾ ਕੰਮ ਵਧੀਆ ਚੱਲ ਰਿਹਾ ਉੱਥੇ ਮੇਰੇ ਸ਼ਹਿਰ ਦੇ ਵਿੱਚ ਵੀ ਕੰਮ ਜਿਹੜਾ ਉਹ ਚੰਗਾ ਜਾ ਰਿਹਾ ਸਾਡੇ ਇੱਥੇ ਰੋਡ ਨੇ ਬਸੀ ਪਹੁੰਚਾਣਾਂ ਜਿਹੜੇ ਐਂਟਰੀ ਰੋਡ ਸੇ ਉਹ ਸਾਰੇ ਆਪਾਂ ਨੇ ਚੰਗੇ ਬਣਾ ਦਿੱਤੇ ਪਹਿਲਾਂ ਐਮਪੀ ਰੋਡ ਸੀ ਸਾਡੇ ਇੱਥੇ ਐਮਪੀ ਕਲੋਨੀ ਰੋਡ ਜਿਹੜਾ ਐਮਪੀ ਕਲੋਨੀ ਦਾ ਰੋਡ ਹੈਗਾ ਜਿਹੜਾ ਉਹ ਅਸੀਂ ਬਿਲਕੁਲ ਵਧੀਆ ਬਣਾ ਦਿੱਤਾ ਉਹਦੇ ਨਾਲ ਨਾਲ ਫਿਰ ਜਿਹੜਾ ਰੋਡ ਸਾਡੇ ਗੁਰਤੇਗ ਬਹਾਦਰ ਮਾਰਗ ਹੈਗਾ ਰੋਡ ਹੈਗਾ ਜਿਹੜਾ ਉਹ ਵੀ ਅਸੀਂ ਬਹੁਤ ਸੋਹਣਾ ਬਣਾ ਦਿੱਤਾ ਉਹ ਵੀ ਐਂਟਰੀ ਸਾਡੇ ਸ਼ਹਿਰ ਦੀ ਤੇ ਸਭ ਤੋਂ ਮੇਨ ਐਂਟਰੀ ਜਿਹੜੀ ਸ਼ਹਿਰ ਦੀ ਮੰਨੀ ਜਾਂਦੀ ਜਿੱਥੇ ਪਹਿਲਾਂ ਜਿਹਨੂੰ ਗਵਲਾ ਅੱਡਾ ਵੀ ਕਹਿੰਦੇ ਸੀਗੇ ਸੰਤ ਨਾਮਦੇਵ ਰੋਡ ਜਿਹੜਾ ਉਹ ਬਹੁਤ ਲੰਬੇ ਸਮੇਂ ਤੋਂ ਮੰਗ ਜਿਹੜੀ اٹਕੀ ਹੋਈ ਸੀ ਉਹ ਵੀ ਅਸੀਂ ਬਣਾ ਕੇ ਬਿਲਕੁਲ ਤਿਆਰ ਕਰ ਦਿੱਤਾ ਉਹਦੇ ਨਾਲ ਨਾਲ ਗੁੱਗਾ ਮਾੜੀ ਰੋਡ ਹੈਗਾ ਜਿਹੜਾ ਉਹਦਾ ਉਦਘਾਟਨ ਵੀ ਅੱਜ ਕਰਕੇ ਆਇਆ ਸੋ ਜਿਹੜੇ ਰੋਡ ਬਣ ਗਏ ਉਹਨਾਂ ਤੋਂ ਇੱਕ ਗੱਲ ਦੇਖਣ ਨੂੰ ਸਾਹਮਣੇ ਆਈ ਆ ਕਿ ਆਪਾਂ ਨੇ ਅੱਜ ਜੋ ਜਿੱਥੇ ਬੈਠੇ ਆ ਇਸ ਬਾਜ਼ਾਰ ਦੇ ਵਿੱਚ ਰੌਣਕ ਜਿਹੜੀ ਆ ਪਹਿਲਾਂ ਦੇ ਨਾਲੋਂ ਵੱਧ ਚੁੱਕੀ ਆ ਬਾਜ਼ਾਰ ਦੇ ਵਿੱਚ ਲੋਕ ਜਿਹੜੇ ਨੇ ਉਹ ਰੌਣਕ ਵਧਣ ਦਾ ਕਾਰਨ ਸਿਰਫ ਇਹ ਆ ਕਿ ਐਂਟਰੀ ਜਿਹੜੀ ਆ ਉਹ ਬਿਲਕੁਲ ਸਹੀ ਹੋ ਗਈ ਤੇ ਨੇ ਲੋਕ ਜਦੋਂ ਆਪਣੀਆਂ ਗੱਡੀਆਂ ਕਾਰਾਂ ਮੋਟਰਸਾਈਕਲ ਖੜੇ ਕਰਕੇ ਜਾਂਦੇ ਨੇ ਉੱਥੋਂ ਅੰਦਾਜ਼ਾ ਹੁੰਦਾ ਹੈ ਕਿ ਲੋਕ ਬਾਜ਼ਾਰ ਦੇ ਵਿੱਚ ਜਾ ਰਹੇ ਨੇ ਗਾਹਕ ਜਿਹੜਾ ਬਾਜ਼ਾਰ ਚ ਵਧਿਆ ਤੇ ਬਰਾਰ ਦੇ ਲੋਕ ਜਿਹੜੇ ਨੇ ਦੁਕਾਨਦਾਰ ਜਿਹੜੇ ਨੇ ਉਹ ਵੀ ਖੁਸ਼ ਨੇ ਕਿਉਂਕਿ ਉਹਨਾਂ ਦੇ ਆਪਣੇ ਸਾਧਨ ਵੀ ਜਾਂਦੇ ਨੇ ਤੇ ਆਪਣੇ ਬੱਚੇ ਵੀ ਜਾਂਦੇ ਨੇ ਸਾਰਿਆਂ ਨੇ ਆਪਣੇ ਸਾਧਨਾ ਦੇ ਵਿੱਚ ਦੇ ਰਾਹੀਂ ਜਾਣਾ ਹੁੰਦਾ ਹੈ ਘਰਾਂ 'ਚ ਉਹ ਜਿੱਥੇ ਕੰਮ ਵਧਿਆ ਉੱਥੇ ਘਰਾਂ ਦਾ ਦਾ ਜਿਹੜਾ ਜਾਣ ਆਉਣ ਦਾ ਕੰਮ ਹੈਗਾ ਘਰਾਂ 'ਚ ਆਪਣੇ ਸੰਗਤ ਦਾ ਉਹ ਵੀ ਜਿਹੜਾ ਬਿਲਕੁਲ ਸਹੀ ਹੋਇਆ ਸੋ ਮੈਂ ਇਹ ਦੱਸਣਾ ਚਾਹੁੰਦਾ ਕਿ ਆਪਾਂ ਇਸ ਕਦਮ ਦੇ ਲਈ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦੇ ਆ ਧੰਨਵਾਦ ਕਰਨਾ ਚਾਹੁੰਦੇ ਆ ਅਸੀਂ ਉਸ ਸੰਗਤ ਦਾ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ ਧੰਨਵਾਦ ਕਰਨਾ ਚਾਹੁੰਦੇ ਆ ਅਸੀਂ ਅਰਵਿੰਦ ਕੇਜਰੀਵਾੜ ਜੀ ਦਾ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਬਣਾਈ ਹੈ ਸੋ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਆਪਣੇ ਹਲਕੇ ਦੇ ਲੋਕਾਂ ਦਾ ਕਰੂੰਗਾ ਜਿਨ੍ਹਾਂ ਨੇ ਆਪਣੇ ਇਸ ਭਰਾ ਨੂੰ ਇਸ ਪੁੱਤ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਅਸੀਂ ਆਪਣੇ ਕੀਤੇ ਹੋਏ ਵਾਅਦੇ ਮੁਤਾਬਕ ਜਿਹੜਾ ਜਿਹੜਾ ਕੰਮ ਪੈਂਡਿੰਗ ਪਿਆ ਉਹ ਸਾਰਾ ਕਰਨ ਕਰ ਰਹੇ ਆ ਤੁਸੀਂ ਦੇਖਿਆ ਹੋਊਗਾ ਰੋਜ਼ ਅਸੀਂ ਸੜਕਾਂ ਦੇ ਉਦਘਾਟਨ ਕਰਦੇ ਆ ਰੋ ਗਲੀਆਂ ਨਾਲੀਆਂ ਦਾ ਕੰਮ ਚੱਲਦਾ ਸੋ ਜਿਹੜੇ ਕੋ ਹੋਰ ਕੰਮ ਵੀ ਨੇ ਵੱਡੇ ਲੈਵਲ ਦੇ ਕੰਮ ਵੀ ਨੇ ਕਿਤੇ ਗਰਾਊਂਡਾਂ ਦਾ ਕੰਮ ਸਾਡੇ ਬਹੁਤ ਵਧੀਆ ਚੱਲ ਰਿਹਾ 30 ਗਰਾਊਂਡ ਮੇਰੇ ਹਲਕੇ ਦੇ ਜਿਹੜੇ ਨੇ ਉਹ ਪਾਸ ਹੋਏ ਨੇ ਤੇ ਅਲਾ ਦਰਜ ਦੇ ਗਰਾਊਂਡ ਜਿਹੜੇ ਨੇ ਬਣ ਰਹੇ ਤੁਸੀਂ ਦੇਖ ਕੇ ਕਿਤੇ ਜਾ ਕੇ ਮੌਕਾ ਲੱਗਿਆ ਤੁਸੀਂ ਜਾਇਓ ਤੁਹਾਨੂੰ ਪਤਾ ਲੱਗੂਗਾ ਕਿ ਖੇਡਾਂ ਵੱਲ ਕਿੰਨਾ ਵਿਸ਼ੇਸ਼ ਧਿਆਨ ਜਿਹੜਾ ਉਹ ਦਿੱਤਾ ਜਾ ਰਿਹਾ ਉਹਦੇ ਨਾਲ ਨਾਲ ਅਸੀਂ ਹਰ ਤਰ੍ਹਾਂ ਦਾ ਕੰਮ ਜਿਹੜਾ ਸਾਡੇ ਇੱਥੇ ਕਰਨ ਵਾਲਾ ਸੀਗਾ ਉਹ ਉਹ ਕਰ ਰਹੇ ਹਾਂ ਸੋ ਜਿੱਦਾਂ ਦੀ ਵੀ ਜ਼ਰੂਰਤ ਦੇ ਮੁਤਾਬਕ ਸ਼ਹਿਰ ਦੇ ਲੋਕਾਂ ਦੀ ਸੰਗਤ ਦੀ ਜ਼ਰੂਰਤ ਦੇ ਮੁਤਾਬਕ ਜਿਹੜਾ ਕੰਮ ਆ ਉਹ ਅਸੀਂ ਕਰ ਰਹੇ ਹਾਂ ਸੋ ਫਿਰ ਤੋਂ ਧੰਨਵਾਦ ਕਰਦੇ ਹਾਂ ਵਾਹ ਸਾਹਿਬ ਦਾ ਸਰਕਾਰ ਦਾ ਤੇ ਧੰਨਵਾਦ ਕਰਦੇ ਹਾਂ ਸੰਗਤ ਦਾ ਸੋ ਖੁਸ਼ ਰਹੋ ਤੰਦਰੁਸਤ ਰਹੋ ਸਾਡੇ ਵੱਲੋਂ ਜੋ ਵੀ ਕੋਈ ਹੋਰ ਕੰਮ ਦੀ ਲੋੜ ਹੋਗੀ ਅਸੀਂ ਸਾਰਾ ਉਹ ਵੀ ਕਰਨ ਦੇ ਲਈ ਤਿਆਰ ਹਾਂ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ